ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਅਸੀਂ ਜਿਹੜੀ ਵੀਡੀਓ ਦਿਖਾਉਣ ਜਾ ਰਹੇ ਹਾਂ ਸ਼ੂਟ ਕਰਕੇ, ਉਹ ਵੀਡੀਓ ਦੀ ਜੇ ਗੱਲ ਕਰੀਏ ਤਾਂ ਇਹ ਵੀਡੀਓ ਆ ਇੱਕ ਨਰਮੇ ਦੇ ਬੂਟੇ ਦੀ। ਇਹ ਨਰਮੇ ਦਾ ਬੂਟਾ ਉਸ ਧਰਤੀ ਤੇ ਪੈਦਾ ਹੋਇਆ ਜਿਹੜੀ ਧਰਤੀ ਨੂੰ ਆਪਣੇ ਪੰਜਾਬੀ ਵੀਰ ਅਮਰੀਕਾ, ਕੈਨੇਡਾ ਵੱਲ ਜਾ ਰਹੇ ਨੇ ਛੱਡ ਕੇ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇੱਕ ਬੂਟਾ ਖੜਾ, ਜਿਹਨੂੰ ਕਿ ਅਣਗਿਣਤ ਜਿਹੜੇ ਹੈਗੇ ਨੇ ਫੁੱਲ ਟਿੰਡੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਇਸ ਬੂਟੇ ਦੇ ਉੱਪਰ ਨਾ ਤਾਂ ਦੋਸਤੋ ਕੋਈ ਪਾਣੀ ਪਾਇਆ ਗਿਆ, ਪਾਣੀ ਪਾਇਆ ਇਸ ਲੱਗਿਆ ਇਸ ਬੂਟੇ ਨੂੰ, ਨਾ ਇਸ ਬੂਟੇ ਦੇ ਉੱਪਰ ਕੋਈ ਸਪਰੇਅ ਕੀਤੀ ਗਈ ਆ, ਨਾ ਇਸ ਬੂਟੇ ਦੇ ਵਿੱਚ ਕੋਈ ਖਾਦ ਪਾਈ ਗਈ ਆ, ਔਰ ਸਭ ਤੋਂ ਵੱਡੀ ਗੱਲ, ਨਾ ਇਸ ਬੂਟੇ ਦਾ ਅਸੀਂ ਬੀਜ ਬੀਜਿਆ। ਇਹ ਬੂਟਾ ਪੈਦਾ ਤਾਂ ਹੋਇਆ ਆਪਣੇ ਆਪ, ਹੋ ਸਕਦਾ ਕੋਈ ਪਹਿਲਾਂ ਦਾ ਵੀ ਇੱਥੇ ਕੋਈ ਖਿੜਿਆ ਰਹਿ ਗਿਆ ਹੋਵੇ, ਕੋਈ ਡਿੱਗਿਆ ਰਹਿ ਗਿਆ ਹੋਵੇ। ਸੋ ਦੋਸਤੋ, ਆਪਾਂ ਇਸ ਭਾਗਾਂ ਵਾਲੀ ਧਰਤੀ ਨੂੰ ਛੱਡ ਕੇ ਅਮਰੀਕਾ, ਕੈਨੇਡਾ ਵੱਲ ਹੋ ਰਹੇ ਆਂਗੇ, ਜਿੱਥੇ ਕਿ ਆਪਾਂ ਨੂੰ ਤੁਸੀਂ ਦੇਖ ਸਕਦੇ ਹੋ ਇਹ ਬੂਟਾ ਜਿਹੜਾ ਹੈਗਾ ਗਾ ਪੈਦਾ ਹੋਣ ਤੋਂ ਬਾਅਦ ਫਲ ਦੇ ਰਿਹਾ। ਇਹ ਤਾਂ ਇੱਕ ਬੂਟੇ ਦੀ ਗੱਲ ਆ, ਧਰਤੀ ਪੰਜਾਬ ਦੀ ਐਨੀ ਭਾਗਾਂ ਵਾਲੀ ਆ ਕਿ ਇੱਥੇ ਇਹੋ ਜਿਹੇ ਲੱਖਾਂ ਕਰੋੜਾਂ ਬੂਟੇ ਪੈਦਾ ਕੀਤੇ ਜਾ ਸਕਦੇ ਹਨ। ਜੇ ਮਿਹਨਤ ਦੀ ਗੱਲ ਕਰੀਏ ਤਾਂ ਪੰਜਾਬੀਆਂ ਨਾਲੋਂ ਮਿਹਨਤ ਸ਼ਾਇਦ ਕੋਈ ਜ਼ਿਆਦਾ ਨਹੀਂ ਕਰਦਾ, ਪਰ ਆਪਣੀ ਕਿਸਮਤ ਮਾੜੀ ਕਿ ਆਪਾਂ ਨੂੰ ਸਰਕਾਰਾਂ ਮਾੜੀਆਂ ਟੱਕਰ ਗਈਆਂ, ਜਿਨ੍ਹਾਂ ਦੀ ਬਦੌਲਤ ਆਪਾਂ ਇਸ ਭਾਗਾਂ ਵਾਲੀ ਧਰਤੀ ਨੂੰ ਆਪਣੀ ਮਿਹਨਤ ਉਰੇ ਨਾ ਕਰਦੇ ਹੋਏ ਅਮਰੀਕਾ, ਕੈਨੇਡਾ ਦੀ ਧਰਤੀ ਤੇ ਜਾ ਕੇ ਮਿਹਨਤ ਕਰ ਰਹੇ ਹਾਂਗੇ। ਅਮਰੀਕਾ, ਕੈਨੇਡਾ ਵਰਗੇ ਦੇਸ਼, ਹੋਰ ਕਿੰਨੀ ਆਸਟ੍ਰੇਲੀਆ, ਨਿਊਜ਼ੀਲੈਂਡ, ਜਿੰਨੇ ਵੀ ਦੇਸ਼ਾਂ ਦੇ ਵਿੱਚ ਆਪਾਂ ਪੰਜਾਬੀ ਜਾਂਦੇ ਹਾਂ, ਉਹ ਦੇਸ਼ ਅੱਜ ਤਰੱਕੀ ਦੀਆਂ ਰਾਹਾਂ ਤੇ ਨੇਗੇ, ਤੇ ਆਪਣਾ ਜਿਹੜਾ ਹੈਗਾ ਗਾ ਦੇਸ਼ ਉਹ ਪੰਜਾਬੀਆਂ ਦੀ ਮਿਹਨਤ ਬਾਝੋਂ ਕਿਤੇ ਵੀ ਕਾਮਯਾਬ ਨਹੀਂ ਹੋ ਸਕਦਾ। ਚਾਹੇ ਲੱਖ ਹੋਰ ਆਪਣੇ ਸੂਬਿਆਂ ਦੇ ਵਿੱਚ ਧੰਦੇ ਕਰ ਰਹੇ ਨੇਗੇ, ਚਾਹੇ ਉਹ ਵਪਾਰੀ ਵਰਗ ਦਾ ਹੋਇਆ, ਚਾਹੇ ਉਹ ਕਿਸਾਨੀ ਨਾਲ ਜੁੜਿਆ ਹੋਇਆ, ਚਾਹੇ ਉਹ ਕਿਸੇ ਵੀ ਸਿਸਟਮ ਨਾਲ ਆ, ਪਰ ਪੰਜਾਬੀਆਂ ਜਿੰਨੀ ਮਿਹਨਤ ਨਹੀਂ ਲੱਗਦਾ ਸ਼ਾਇਦ ਕੋਈ ਕਰ ਪਾਊਗਾ। ਤੇ ਆਪਾਂ ਉਸ ਧਰਤੀ ਤੋਂ ਦੋਸਤੋ ਵਿਕਸਿਤ ਹੁੰਦੇ ਜਾ ਰਹੇ ਹਾਂ, ਉਸ ਧਰਤੀ ਨੂੰ ਛੱਡ ਛੱਡ ਕੇ ਬਾਹਰਲੇ ਮੁਲਕਾਂ ਵੱਲ ਜਾ ਰਹੇ ਹਾਂ, ਜਿੱਥੇ ਆ ਦੇਖ ਸਕਦੇ ਤੁਸੀਂ ਇੱਕ ਬੂਟੇ ਨੂੰ ਕਿੰਨੇ ਟਿੰਡੇ ਜਿਹੜੇ ਲੱਗਦੇ ਨਜ਼ਰ ਆ ਰਹੇ ਨੇ। ਜਿਹੜੀ ਧਰਤੀ ਬਿਨਾਂ ਕੁਛ ਲਾਏ, ਕੋਈ ਰੇਹ ਸਪਰੇਅ, ਪਾਣੀ ਤਾਣੀ ਕੁਛ ਵੀ ਲਾਏ ਬਿਨਾਂ ਐਦਾਂ ਦੇ ਬੂਟੇ ਪੈਦਾ ਕਰ ਸਕਦੀ ਆ, ਤਾਂ ਉਸ ਧਰਤੀ ਤੇ ਆਪਾਂ ਮਿਹਨਤ ਨਾਲ ਕੀ ਨਹੀਂ ਸੀ ਕਰ ਸਕਦੇ। ਸੋ ਸਾਡੀਆਂ ਮਾੜੀਆਂ ਸਰਕਾਰਾਂ ਜਿਨ੍ਹਾਂ ਨੇ ਨਾ ਸਾਡੀ ਕਦਰ ਕਰੀ, ਨਾ ਸਾਡੀ ਜਵਾਨੀ ਦੀ ਕਦਰ ਕਰੀ, ਨਾ ਸਾਡੇ ਸਿਸਟਮ ਦੀ ਕਦਰ ਕਰੀ।
ਸੋ ਕਿਸਾਨੀ ਰੁਲ ਰਹੀ ਅੱਜ ਜੇ ਤਾਂ ਉਹ ਸਰਕਾਰਾਂ ਦੀ ਬਦੌਲਤ ਰੁਲ ਰਹੀ ਆ, ਕਿਉਂਕਿ ਕਿਸਾਨਾਂ ਨੂੰ ਉਹਨਾਂ ਦਾ ਜਿਹੜਾ ਵਾਜਬ ਰੇਟਾਂ ਤੇ ਉਹਨਾਂ ਦੀਆਂ ਫਸਲਾਂ ਨੇ ਉਹ ਨਹੀਂ ਚੱਕੀਆਂ ਜਾਂਦੀਆਂ, ਤੇ ਉਸ ਤੋਂ ਬਾਅਦ ਹਾਲੇ ਕਿਸਾਨ ਨੂੰ ਇੱਕ ਮਿਹਣਾ ਸੁਣਨਾ ਪੈਂਦਾ ਕਿ ਇਹ ਤਾਂ ਜੀ ਪਾਣੀ ਮੁਕਾਉਂਦੇ ਨੇ, ਇਹ ਤਾਂ ਜੀ ਪ੍ਰਦੂਸ਼ਿਤ ਕਰਦੇ ਨੇ, ਇਹ ਤਾਂ ਜੀ ਫਲਾਣਾ ਕਰਦੇ ਨੇ। ਅਸੀਂ ਚਾਹੁੰਦੇ ਹਾਂ ਸਰਕਾਰਾਂ ਸਾਨੂੰ ਵਾਜਬ ਰੇਟ ਦੇਣ, ਸਰਕਾਰਾਂ ਸਾਡੇ ਵੱਲ ਧਿਆਨ ਦੇਣ। ਅਸੀਂ ਆਪਣੀ ਧਰਤੀ 'ਤੇ ਜ਼ਰੂਰੀ ਨਹੀਂ ਕਿ ਇਕੱਲਾ ਝੋਨਾ ਹੀ ਪੈਦਾ ਕਰਦੇ ਹਾਂ, ਅਸੀਂ ਆਪਣੀ ਧਰਤੀ 'ਤੇ ਇਹੋ ਜਿਹੇ ਜਿਹੜੇ ਹੈਗੇ ਨੇ ਹੋਰ ਧੰਦੇ ਜਿਨ੍ਹਾਂ ਦੇ ਵਿੱਚ ਫਸਲਾਂ, ਸੌਰੀ, ਜਿਨ੍ਹਾਂ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਫਸਲਾਂ ਪੈਦਾ ਕਰਕੇ ਅਸੀਂ ਪੰਜਾਬ ਦਾ, ਭਾਰਤ ਦਾ ਅਤੇ ਭਾਰਤ ਤੋਂ ਇਲਾਵਾ ਹੋਰ ਮੁਲਕਾਂ ਦੇ ਵਿੱਚ ਜਿੱਥੇ ਸਾਡੀਆਂ ਫਸਲਾਂ ਕੋਈ ਵੀ ਚੀਜ਼ ਜਿਹੜੀ ਜਾਂਦੀ ਆ, ਉਹਨਾਂ ਦਾ ਢਿੱਡ ਭਰਨ ਦੀ ਹਿੰਮਤ ਰੱਖਦੇ ਹਾਂ। ਪਰ ਮਾੜੀਆਂ ਸਰਕਾਰਾਂ, ਅਫਸੋਸ ਇਹਨਾਂ ਦੇ ਕਾਰਨ ਅਸੀਂ ਕੁਛ ਵੀ ਨਹੀਂ ਕਰ ਪਾਏ। ਸੋ ਦੋਸਤੋ, ਤੁਸੀਂ ਇਸ ਬੂਟੇ ਨੂੰ ਦੇਖ ਕੇ ਪੰਜਾਬ ਦੀ ਧਰਤੀ ਬਾਰੇ ਇੱਕ ਜ਼ਰੂਰ ਸਾਨੂੰ ਕਮੈਂਟ ਕਰਿਓ ਕਿ ਤੁਸੀਂ ਇਸ ਧਰਤੀ ਬਾਰੇ ਕੀ ਕਹਿੰਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੇ ਜੇ ਕੋਈ ਬੋਲਦਿਆਂ ਤੋਂ ਗਲਤੀ ਹੋਈ ਹੋਵੇ ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ। ਪਰ ਇਹ ਇੱਕ ਕੌੜਾ ਸੱਚ ਆ ਕਿ ਜਿਹੜਾ ਸਰਕਾਰਾਂ ਸਾਡੇ ਨਾਲ ਕਰ ਰਹੀਆਂ ਨੇ, ਜਿੰਨਾ ਮਾੜੀਆਂ ਸਰਕਾਰਾਂ ਦੇ ਕਾਰਨ ਅਸੀਂ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਹਾਂ, ਜਾ ਕੇ ਉੱਥੇ ਆਪਦਾ ਖੂਨ ਪਸੀਨਾ ਜਿਹੜਾ ਵਹਾਉਂਦੇ ਹਾਂ, ਉਹ ਅਸੀਂ ਪੰਜਾਬ ਦੀ ਧਰਤੀ 'ਤੇ ਰਹਿ ਕੇ ਵੀ ਵਹਾ ਸਕਦੇ ਸੀ, ਇੱਥੇ ਵੀ ਅਸੀਂ ਕੁਛ ਕਰ ਸਕਦੇ ਸੀ ਜੇ ਸਾਨੂੰ ਸਰਕਾਰਾਂ ਮੌਕਾ ਦਿੰਦੀ ਆ, ਵਾਜਬ ਰੇਟ ਦਿੰਦੀ ਆ ਫਸਲਾਂ ਦੇ, ਤੇ ਸਾਨੂੰ ਜ਼ਰੂਰਤ ਨਹੀਂ ਸੀ ਬਾਹਰ ਜਾਣ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ, ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੋ ਧੰਨਵਾਦ ਦੋਸਤੋ, thank you, thank you very much.